ਸਾਹਿਬਜ਼ਾਦਿਆਂ ਨੂੰ ਡਰਾਵੇ ਦਿੱਤੇ ਗਏ, ਉਹਨਾਂ ਨੂੰ ਕੁੱਟਿਆ ਗਿਆ ਜੇ, ਤੇ ਜਿਸ ਵਕਤ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਸਾਹਿਬਜ਼ਾਦੇ ਨਾ ਡੋਲੇ। ਡਾਕਟਰ ਗੰਡਾ ਸਿੰਘ ਉਹਨਾਂ ਨੇ ਇੱਕ ਜਗ੍ਹਾ ਦੇ ਉੱਤੇ ਉਹਨਾਂ ਦੇ ਪੋਟਿਆਂ ਤੇ ਬਰੂਦ ਲਾ ਕੇ ਸਾੜਨ ਦੀ ਗੱਲ ਵੀ ਕੀਤੀ ਹੈ। ਦਾਦੀ ਦੀ ਜਗ੍ਹਾ ਤੇ ਖਲੋ ਕੇ ਦੇਖੋ, ਜਦੋਂ ਦਾਦੀ ਨੇ ਆਪਣੇ ਪੋਤਿਆਂ ਨੂੰ ਆਇਆਂ ਦੇਖਿਆ ਹੋਣਾ, ਉਹਨਾਂ ਦੇ ਪਿੰਡਿਆਂ ਦੇ ਉੱਤੇ ਲਾਸ਼ਾਂ ਪਈਆਂ ਹੋਈਆਂ ਸਨ, ਉਹਨਾਂ ਦੇ ਪੋਟੇ ਸੜੇ ਹੋਏ ਸਨ। ਇਵਨ ਉਹ ਵੀ ਜ਼ਿਕਰ ਮਿਲਦਾ ਹੈ ਸਾਨੂੰ ਵੀ ਗੁਲੇਲਾਂ ਮਾਰੀਆਂ ਗਈਆਂ ਹਨ। ਸਾਹਿਬਜ਼ਾਦਾ ਫਤਿਹ ਸਿੰਘ ਦੀ ਅੱਖ ਦੇ ਉੱਤੇ ਵੱਜ ਜਾਂਦੀ ਹੈ ਗੁਲੇਲ, ਰੁੱਖ ਦੇ ਨਾਲ ਬੰਨ੍ਹ ਕੇ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਹੁਣਾਂ ਦਾ ਸਰੀਰ ਤੇ ਝੱਟੇ ਠੰਡਾ ਪੈ ਗਿਆ, ਪਰ ਸਾਡੀ ਤਾਰੀਖ ਦੱਸਦੀ ਹੈ ਕਿ ਬਾਬਾ ਫਤਿਹ ਸਿੰਘ ਹੁਣਾਂ ਦਾ ਸਰੀਰ ਕੋਈ ਬਾਰਾਂ ਤੇਰਾਂ ਮਿੰਟ ਉੱਥੇ ਤੜਫਦਾ ਰਿਹਾ ਹੈ। ਉਹਨੂੰ ਸਿਰਫ ਅਨੁਭਵ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਆਪਾਂ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਅਨੰਦਪੁਰ ਛੱਡਣ ਤੋਂ ਲੈ ਕੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਫਿਰ ਛੋਟੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰੀ ਜੀ ਦੇ ਸਮੇਤ ਗੰਗੂ ਦੁਆਰਾ ਕੀਤੇ ਧੋਖੇ ਕਰਕੇ ਫੜੇ ਜਾਣ ਤੱਕ ਦਾ ਪ੍ਰਸੰਗ ਸੀਗਾ ਜਿਹੜਾ ਉਹ ਸੁਣਿਆ ਹੈ ਕਿ ਸਾਹਿਬਜ਼ਾਦੇ ਮੋਰਿੰਡੇ ਜਾਨੀ ਖਾਂ ਤੇ ਮਾਨੀ ਖਾਂ ਦੀ ਕੁਤਵਾਲੀ ਦੇ ਵਿੱਚ ਕੈਦ ਹੋ ਗਏ। ਉੱਥੇ ਸਾਹਿਬਜ਼ਾਦਿਆਂ ਨੂੰ ਖਾਣ ਪੀਣ ਲਈ ਕੁਛ ਨਹੀਂ ਦਿੱਤਾ ਗਿਆ ਗਾ। ਇੱਥੋਂ ਜਦੋਂ ਅਗਲੇ ਦਿਨ ਸਰਹੰਦ ਤੋਂ ਅਫਸਰ ਆਇਆ ਹੈ ਤੇ ਨਾਲ ਇੱਥੋਂ ਸਿਪਾਹੀ ਲੈ ਕੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਗੱਡੇ ਤੇ ਬਿਠਾ ਕੇ ਸਰਹੰਦ ਵੱਲ ਚਾਲੇ ਪਾ ਦਿੱਤੇ ਗਏ। ਕੁਝ ਜਗ੍ਹਾ ਜ਼ਿਕਰ ਮਿਲਦਾ ਹੈ, ਰਸਤੇ 'ਚ ਦੋ ਜਗ੍ਹਾ ਪੜਾਅ ਹੋਇਆ ਹੈ, ਇੱਕ ਨਗਾਵਾਂ ਤੇ ਦੂਸਰਾ ਡੇਰਾ ਬੱਸੀ। ਆਪ ਭਾਵੇਂ ਅਹਿਲਕਾਰਾਂ ਨੇ ਰੋਟੀ ਟੁੱਕ ਖਾਧਾ ਹੈ, ਪਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਨਹੀਂ ਦਿੱਤਾ, ਨਾ ਹੀ ਪੀਣ ਲਈ ਪਾਣੀ ਦਿੱਤਾ ਗਿਆ। ਸਰਹੰਦ ਸ਼ਾਮੀਂ ਪਹੁੰਚੇ, ਉੱਥੇ ਸੁੱਚਾ ਨੰਦ ਆਇਆ ਹੈ ਸਭ ਤੋਂ ਪਹਿਲਾਂ, ਤੇ ਸੁੱਚਾ ਨੰਦ ਨੇ ਫੈਸਲਾ ਸੁਣਾਇਆ ਵੀ ਇਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਜਾਏ।
ਠੰਡਾ ਬੁਰਜ ਉਹ ਥਾਂ ਸੀ ਜਿੱਥੇ ਗਰਮੀ ਦੇ ਦਿਨਾਂ ਦੇ ਵਿੱਚ ਵਜ਼ੀਰ ਖਾਂ ਆਪਣਾ ਕਿਆਮ ਕਰਦਾ ਸੀ, ਠਹਿਰਦਾ ਸੀ, ਕਿਉਂਕਿ ਉੱਥੇ ਠੰਡੀਆਂ ਹਵਾਵਾਂ ਵਗਦੀਆਂ ਸਨ। ਇਹ ਮੰਨਿਆ ਜਾਂਦਾ ਹੈ ਵੀ ਉੱਧਰ ਦੀ ਨਹਿਰ ਲੰਘਦੀ ਸੀ, ਰੁੱਖ ਬੂਟੇ ਵਾਧੂ ਸਨ, ਹਵਾ ਚੱਲਦੀ ਸੀ ਤੇ ਪਾਣੀ ਦੇ ਨਾਲ ਉਹਦੇ 'ਚ ਨਮੀ ਪੈਦਾ ਹੋ ਜਾਂਦੀ ਤੇ ਉਹ ਠੰਡੀ ਹੋ ਕੇ ਵਗਦੀ ਸੀਗੀ। ਉੱਚੀ ਥਾਂ ਸੀਗੀ ਇਹ, ਚਾਰੇ ਪਾਸੇ ਤੋਂ ਖੁੱਲ੍ਹੀ। ਜੇ ਉਹ ਗਰਮੀਆਂ 'ਚ ਇੰਨੀ ਠੰਡੀ ਹੋ ਸਕਦੀ ਹੈ, ਜਿਵੇਂ ਤੁਸੀਂ ਕਈ ਜਗ੍ਹਾ ਦੇ ਉੱਤੇ ਠੰਡੀ ਸੜਕ ਦਾ ਨਾਮ ਸੁਣਿਆ ਹੋਵੇਗਾ, ਰੁੱਖ ਬੂਟਿਆਂ ਦੇ ਕਰਕੇ, ਆਮ ਤੌਰ ਦੇ ਉੱਤੇ ਨਹਿਰਾਂ ਦੇ ਕਿਨਾਰੇ, ਇਸੇ ਤਰ੍ਹਾਂ ਇਹ ਜਗ੍ਹਾ ਸੀ। ਤੇ ਸੋਚੋ ਜੇ ਗਰਮੀਆਂ 'ਚ ਇੰਨੀ ਠੰਡੀ ਹੈ ਤੇ ਸਿਆਲਾਂ 'ਚ ਇੱਥੇ ਕੀ ਹਾਲਤ ਹੋਏਗੀ। ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਇੱਥੇ ਕੈਦ ਕਰ ਦਿੱਤਾ ਗਿਆ ਹੈ, ਭੁੱਖਣ ਭਾਣੇ ਨੇ। ਫਿਰ ਉਦੋਂ ਬਾਅਦ ਦੇ ਵਿੱਚ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਨੂੰ ਉਹਨਾਂ ਦਾ ਜਿਹੜਾ ਹੈਗਾ ਪੇਸ਼ੀਆਂ ਸਾਹਿਬਜ਼ਾਦਿਆਂ ਦੀਆਂ ਹੋਈਆਂ। ਆਪਾਂ ਸੰਖੇਪ ਵਿੱਚ ਹੀ ਇੱਥੇ ਗੱਲ ਕਰਾਂਗੇ ਸਾਰੀਆਂ ਪੇਸ਼ੀਆਂ ਨੂੰ ਇਕੱਠਿਆਂ ਕਰਕੇ। ਜੋ ਸਾਡੀਆਂ ਰਵਾਇਤਾਂ ਦੇ ਵਿੱਚ ਗੱਲਾਂ ਨੇ, ਜੋ ਇਤਿਹਾਸ ਦੇ ਅੰਦਰ ਪਈਆਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਸਾਨੂੰ ਪਤਾ ਲੱਗਦਾ ਹੈ ਇਹ ਠੰਡੀ ਰਾਤ ਅੰਦਰ ਮਾਂ ਆਪਣੇ ਪੋਤਿਆਂ ਨੂੰ ਗੁਰਬਾਣੀ ਦਾ ਤੇ ਉਹਨਾਂ ਦੇ ਬਜ਼ੁਰਗਾਂ ਦੇ ਇਤਿਹਾਸ ਦਾ ਨਿੱਘ ਦਿੰਦੀ ਰਹੀ। ਬੜੀ ਵੱਡੀ ਜ਼ਿੰਮੇਵਾਰੀ ਸੀ ਮਾਂ ਦੇ ਮੋਢਿਆਂ ਉੱਤੇ, ਜਿਹੜੀ ਉਹਨੇ ਬਾਖੂਬੀ ਨਿਭਾਈ। ਅੱਜ ਦੀਆਂ ਦਾਦੀਆਂ ਦੇ ਵਾਸਤੇ, ਮਾਵਾਂ ਦੇ ਵਾਸਤੇ ਪ੍ਰੇਰਨਾ ਹੈ ਮਾਤਾ ਗੁਜਰੀ। ਸਾਹਿਬਜ਼ਾਦਿਆਂ ਦੀਆਂ ਪੇਸ਼ੀਆਂ ਹੋਈਆਂ, ਉਹਨਾਂ ਨੂੰ ਡਰਾਉਣ ਲਈ ਬੇਅੰਤ ਢੰਗ ਤਰੀਕੇ ਆ ਜਿਹੜੇ ਉਹ ਵਰਤੇ ਗਏ, ਡਲਾਉਣ ਲਈ ਲਾਲਚ ਦਿੱਤੇ ਗਏ, ਪਰ ਨਾ ਤੇ ਸਾਹਿਬਜ਼ਾਦੇ ਡਰੇ ਤੇ ਨਾ ਹੀ ਉਹ ਕਿਸੇ ਲਾਲਚ ਵਿੱਚ ਆਏ। ਸੱਤ ਤੇ ਨੌ ਸਾਲ ਦੀ ਉਮਰ ਹੈ। ਇਹਨੂੰ ਅਨੁਭਵ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣੇ ਬੱਚਿਆਂ ਨੂੰ ਸਨਮੁਖ ਰੱਖ ਕੇ ਕਿ ਪਰਵਰਿਸ਼ ਕਿਸ ਢੰਗ ਨਾਲ ਕੀਤੀ ਹੋਏਗੀ ਮਾਤਾ ਜੀ ਨੇ ਆਪਣੇ ਪੋਤਿਆਂ ਦੀ, ਗੁਰੂ ਸਾਹਿਬ ਨੇ ਆਪਣੇ ਬੱਚਿਆਂ ਦੀ। ਤਾਰੀਖ ਦੱਸਦੀ ਹੈ ਸਾਹਿਬਜ਼ਾਦਿਆਂ ਨੂੰ ਡਰਾਵੇ ਦਿੱਤੇ ਗਏ, ਉਹਨਾਂ ਨੂੰ ਕੁੱਟਿਆ ਗਿਆ ਜੇ, ਤੇ ਜਿਸ ਵਕਤ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਸਾਹਿਬਜ਼ਾਦੇ ਨਾ ਡੋਲੇ। ਡਾਕਟਰ ਗੰਡਾ ਸਿੰਘ ਉਹਨਾਂ ਨੇ ਇੱਕ ਜਗ੍ਹਾ ਦੇ ਉੱਤੇ ਉਹਨਾਂ ਦੇ ਪੋਟਿਆਂ ਤੇ ਬਰੂਦ ਲਾ ਕੇ ਸਾੜਨ ਦੀ ਗੱਲ ਵੀ ਕੀਤੀ ਹੈ।
ਇੰਨਾ ਹੀ ਨਹੀਂ ਗਾ, ਸਾਹਿਬਜ਼ਾਦਿਆਂ ਨੂੰ ਡਲਾਉਣ ਵਾਸਤੇ ਜਦੋਂ ਕੁੱਟ ਮਾਰ ਨਾਲ ਕੋਈ ਗੱਲ ਨਾ ਬਣੀ, ਤਸੀਹੇ ਦੇ ਕੇ ਉਹਨਾਂ ਨੂੰ ਲਾਲਚ ਦਿੱਤਾ ਗਿਆ ਵੀ ਅਸੀਂ ਤੁਹਾਨੂੰ ਛੱਡ ਦਿਆਂਗੇ, ਤੁਸੀਂ ਆਪਣਾ ਧਰਮ ਛੱਡ ਦਿਓ, ਤੁਹਾਨੂੰ ਸਾਰਾ ਕੁਝ ਮਿਲੂਗਾ, ਜ਼ਮੀਨ ਜਾਇਦਾਦ, ਤੁਹਾਡੇ ਵਿਆਹ ਵੀ ਹੈ ਜਿਹੜੇ ਉਹ ਵੱਡੇ ਘਰਾਂ ਦੇ ਵਿੱਚ ਕਰਵਾ ਦਿਆਂਗੇ, ਵਧੀਆ ਜ਼ਿੰਦਗੀ ਬਤੀਤ ਕਰੋਗੇ। ਪਰ ਸਾਹਿਬਜ਼ਾਦੇ ਡੋਲੇ ਨਹੀਂ ਗੇ। ਬਚਪਨ 'ਚ ਨਾ ਦੋਨਾਂ ਚੀਜ਼ਾਂ ਦੀ ਬੜੀ ਭਰਮਾਰ ਹੁੰਦੀ ਆ। ਬੱਚਾ ਡਰਦਾ ਵੀ ਬੜਾ ਹੈ ਤੇ ਬੱਚਾ ਲਾਲਚੀ ਵੀ ਬੜਾ ਹੁੰਦਾ ਹੈ ਜੀ। ਪਰ ਦੇਖੋ, ਸਾਹਿਬਜ਼ਾਦੇ ਦੋਨਾਂ ਚੀਜ਼ਾਂ ਤੋਂ ਨਿਰਲੇਪ ਨੇ। ਜ਼ਾਲਮ ਇੰਤਹਾ ਕਰ ਰਿਹਾ ਜ਼ੁਲਮ ਦੀ, ਕੋਈ ਸ਼ੱਕ ਨਹੀਂਗਾ। ਭੁੱਖਣ ਭਾਣੇ ਰੱਖਿਆ ਗਿਆ। ਦਾਦੀ ਦੀ ਜਗ੍ਹਾ ਤੇ ਖਲੋ ਕੇ ਦੇਖੋ, ਜਦੋਂ ਦਾਦੀ ਨੇ ਆਪਣੇ ਪੋਤਿਆਂ ਨੂੰ ਆਇਆਂ ਦੇਖਿਆ ਹੋਣਾ, ਉਹਨਾਂ ਦੇ ਪਿੰਡਿਆਂ ਦੇ ਉੱਤੇ ਲਾਸ਼ਾਂ ਪਈਆਂ ਹੋਈਆਂ ਸਨ, ਉਹਨਾਂ ਦੇ ਪੋਟੇ ਸੜੇ ਹੋਏ ਸਨ। ਇਵਨ ਉਹ ਵੀ ਜ਼ਿਕਰ ਮਿਲਦਾ ਹੈ ਸਾਨੂੰ ਵੀ ਗੁਲੇਲਾਂ ਮਾਰੀਆਂ ਗਈਆਂ ਹਨ। ਸਾਹਿਬਜ਼ਾਦਾ ਫਤਿਹ ਸਿੰਘ ਦੀ ਅੱਖ ਦੇ ਉੱਤੇ ਵੱਜ ਜਾਂਦੀ ਹੈ ਗੁਲੇਲ, ਰੁੱਖ ਦੇ ਨਾਲ ਬੰਨ੍ਹ ਕੇ। ਇਹਨੂੰ ਅਨੁਭਵ ਕਰੋ, ਉਸ ਪੀੜਾ ਨੂੰ, ਉਸ ਦਰਦ ਨੂੰ, ਤਾਂ ਕਿ ਅਸੀਂ ਹੋਰ ਚੜ੍ਹਦੀ ਕਲਾ ਵਾਲੇ ਪਾਸੇ ਜਾ ਸਕੀਏ। ਪਰ ਸਾਹਿਬਜ਼ਾਦੇ ਅਡਿੱਗ ਨੇ, ਮਾਂ ਅਡਿੱਗ ਹੈ, ਉਹਦਾ ਦਿਲ ਜਾਣਦਾ ਪੁੱਛਿਆ, ਉਹਨੂੰ ਆਪਣੀ ਪਰਵਰਿਸ਼ ਪ੍ਰਵਾਨ ਚੜ੍ਹਦੀ ਦਿਸ ਰਹੀ ਹੈ ਜੀ। ਇਹਦੇ ਸਮੇਂ ਦੇ ਵਿੱਚ ਇੱਕ ਇਨਸੀਡੈਂਟ ਹੋਰ ਵਾਪਰਿਆ ਜਿਹੜਾ ਆਪਾਂ ਨੂੰ ਪਤਾ ਹੈ ਨਾ, ਆਪਾਂ ਸੁਣਦੇ ਹਾਂ, ਸਾਡੀਆਂ ਰਵਾਇਤਾਂ ਦੱਸਦੀਆਂ ਨੇ, ਤਾਰੀਖ ਦੱਸਦੀ ਹੈ। ਭਾਈ ਮੋਤੀ ਰਾਮ ਮਹਿਰਾ ਨੇ ਜਿਹੜੀ ਸੇਵਾ ਕਮਾਈ ਦੁੱਧ ਪਿਆਉਣ ਦੀ, ਤੇ ਉਹਨੇ ਜਿਹੜਾ ਦੁੱਧ ਪਿਆਇਆ ਹੈ, ਉਹਨੇ ਜਿਹੜੀ ਇਹ ਸੇਵਾ ਕੀਤੀ ਹੈ, ਇਹਦੇ ਬਦਲੇ ਦੇ ਵਿੱਚ ਉਹਦੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਬੜਾ ਵੱਡਾ ਮੁੱਲ ਉਹਨੇ ਸੇਵਾ ਦਾ ਤਾਰਿਆ ਇਹਦੇ, ਸ਼ਾਇਦ ਇਹਦੂੰ ਵੱਡੀ ਕੀਮਤ ਨਹੀਂ ਹੋ ਸਕਦੀ ਕਿ। ਫਿਰ ਆਪਾਂ ਦੇਖਦੇ ਹਾਂ, ਵਜ਼ੀਰ ਖਾਂ ਨੇ ਕੋਸ਼ਿਸ਼ ਕੀਤੀ, ਕੋਈ ਹੱਲ ਨਿਕਲ ਨਹੀਂ ਰਿਹਾ ਸੀ, ਸ਼ਰ੍ਹਾ ਵੈਸੇ ਇਜਾਜ਼ਤ ਤੇ ਦੇ ਨਹੀਂ ਰਹੀ ਸੀਗੀ। ਉਹਨੇ ਸੋਚਿਆ ਵੀ ਇਹ ਪਾਪ ਮੈਂ ਆਪਣੇ ਸਿਰ ਲੈਣ ਦੀ ਬਜਾਏ ਨਾ ਕਿਸੇ ਹੋਰ ਨੂੰ ਦੇ ਦਿਆਂ। ਤੇ ਉਹਨੇ ਮਲੇਰਕੋਟਲੇ ਦੇ ਨਵਾਬ ਨੂੰ ਆਖਿਆ ਵੀ ਤੇਰੇ ਭਰਾ ਨੂੰ, ਭਤੀਜੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਤਲ ਕੀਤਾ ਹੈ ਤੇ ਤੇਰੇ ਕੋਲ ਮੌਕਾ ਹੈ, ਹੁਣ ਉਹਨਾਂ ਦੇ ਬੱਚੇ ਹੈਗੇ ਆਪਣੇ ਕੋਲ, ਤੇ ਤੂੰ ਇਹਨਾਂ ਨਾਲ ਜਿਵੇਂ ਨਿਪਟਣਾ ਨਿਪਟ ਲੈ।
ਪਰ ਉਹ ਫਿਰ ਵੀ ਮਰਦ ਨਿਕਲਿਆ। ਉਹਨੇ ਆਖਿਆ ਵੀ ਇਹਨਾਂ ਦੇ ਪਿਓ ਤੋਂ ਬਦਲਾ ਲਵਾਂਗਾ ਮੈਂ, ਇਹਨਾਂ ਨਾਲ ਮੇਰਾ ਕੋਈ ਨਹੀਂ ਗਾ ਜੀ। ਉਹਨੇ ਹਾ ਦਾ ਨਾਅਰਾ ਮਾਰਿਆ ਵੀ ਤੂੰ ਵੀ ਇਹਨਾਂ ਨੂੰ ਨਾ ਹੋਰ ਦੁਖੀ ਕਰ, ਵੀ ਇਹਨਾਂ ਦਾ ਕੋਈ ਕਸੂਰ ਨਹੀਂ ਤੇ ਇਸਲਾਮ ਸਾਨੂੰ ਇਜਾਜ਼ਤ ਵੀ ਨਹੀਂ ਦਿੰਦਾ ਗਾ ਸ਼ੀਰਖੋਰ ਨਿਆਣਿਆਂ ਦੇ ਉੱਤੇ ਜ਼ੁਲਮ ਢਾਉਣ ਦੀ। ਉਹਨੇ ਮੰਨਿਆ ਜਾਂਦਾ ਹੈ, ਬਾਅਦ ਦੇ ਵਿੱਚ ਇੱਕ ਚਿੱਠੀ ਔਰੰਗਜ਼ੇਬ ਨੂੰ ਵੀ ਲਿਖੀ। ਚਾਹੇ ਸ਼ੇਰ ਮੁਹੰਮਦ ਖਾਨ ਸਿੱਖਾਂ ਨਾਲ ਬਾਅਦ 'ਚ ਵੀ ਟਕਰਾਉਂਦਾ ਰਿਹਾ, ਇਹਦੇ ਕੁਕਰਮਾਂ ਦੀ ਫਹਿਰਿਸਤ ਵੀ ਬੜੀ ਲੰਮੀ ਹੈ ਜੇ, ਪਰ ਹਕੀਕਤ ਉਹਦੇ ਇੱਕ ਹਾ ਦੇ ਨਾਅਰੇ ਦਾ ਕੌਲ ਸਿੱਖ ਅੱਜ ਤੱਕ ਨਿਭਾਉਂਦੇ ਆ ਰਹੇ ਆ। ਉਹਨੇ ਇੱਕ ਹਾ ਦਾ ਨਾਅਰਾ ਮਾਰਿਆ ਸੀ ਬਸ ਜਿਹੜਾ। ਇੱਧਰ ਜਿਹੜਾ ਦੀਵਾਨ ਸੁੱਚਾ ਨੰਦ ਹੈ, ਜਿਹਨੂੰ ਝੂਠਾ ਨੰਦ ਕਰਕੇ ਜਾਣਿਆ ਜਾਂਦਾ ਹੈ ਸਿੱਖ ਤਵਾਰੀਖ ਅੰਦਰ, ਇਹਨੇ ਵਜ਼ੀਰ ਖਾਨ ਨੂੰ ਬੜੀ ਚੁੱਕਣਾ ਦਿੱਤੀ ਹੈ। ਇਹਨੇ ਇੱਥੋਂ ਤੱਕ ਵੀ ਜਾ ਕੇ ਆਖਿਆ ਵੀ ਇਹ ਤੇ ਜੇ ਛੱਡ ਦਿੱਤੇ ਨਾ ਸਾਡੇ ਲਈ ਬਾਅਦ ਦੇ ਵਿੱਚ ਔਖਿਆਈ ਪੈਦਾ ਹੋਏਗੀ। ਜਦੋਂ ਸਾਹਿਬਜ਼ਾਦਿਆਂ ਨੂੰ ਸਵਾਲ ਵੀ ਕੀਤਾ ਵੀ ਜੇ ਤੁਹਾਨੂੰ ਛੱਡ ਦਈਏ ਫਿਰ ਕੀ ਕਰੋਗੇ, ਤੇ ਸਾਹਿਬਜ਼ਾਦਿਆਂ ਨੇ ਆਖਿਆ ਵੀ ਅਸੀਂ ਜੰਗਲ ਬੇਲਿਆਂ 'ਚ ਜਾਵਾਂਗੇ, ਸਿੱਖਾਂ ਨੂੰ ਫਿਰ ਤੋਂ ਇਕੱਠੇ ਕਰਾਂਗੇ ਤੇ ਜ਼ਾਲਮਾਂ ਨਾਲ ਟਕਰਾਵਾਂਗੇ। ਤੇ ਉਦੋਂ ਝੂਠੇ ਨੰਦ ਨੇ ਆਖਿਆ ਵੀ ਇਹਨਾਂ ਦਾ ਸਿਰ ਅੱਜ ਫੇਹ ਦਈਏ ਤੇ ਚੰਗੀ ਗੱਲ ਹੈ। ਅਖੀਰ ਦੇ ਉੱਤੇ ਤੁਸੀਂ ਇਹ ਕਹਿ ਲਓ ਵੀ ਫੈਸਲਾ ਹੋਣ ਦੀਆਂ ਘੜੀਆਂ ਆ ਗਈਆਂ ਤੇਰਾਂ ਪੋਹ ਨੂੰ। ਬਾਰਾਂ ਪੋਹ ਦੀ ਰਾਤ ਨੂੰ ਦਾਦੀ ਨੂੰ ਪਤਾ ਹੈ ਵੀ ਅਗਲੇ ਦਿਨ ਮੇਰੇ ਪੋਤਿਆਂ ਨੇ ਵਾਪਸ ਨਹੀਂ ਆਉਣਾ। ਉਹ ਰੱਬ ਦੇ ਸ਼ੁਕਰ ਵਿੱਚ ਜੁੜੀ ਹੋਈ ਹੈ। ਤੇਰਾਂ ਪੋਹ ਦੀ ਸਵੇਰ ਹੋਈ, ਜਿਹੜੇ ਸਿਪਾਹੀ ਸਨ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਆ ਗਏ। ਮਾਤਾ ਗੁਜਰੀ ਦਾ ਜੀਵਨ ਧੰਨ ਹੈ। ਕਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹਨੇ ਦਿੱਲੀ ਵੱਲ ਜਾਂਦਿਆਂ ਆਪਣੇ ਪਤੀ ਦੀ ਪਿੱਠ ਆਖਰੀ ਵਾਰ ਦੇਖੀ। ਅੱਜ ਸੂਬੇ ਦੀ ਕਚਹਿਰੀ ਵਿੱਚ ਜਾਂਦਿਆਂ ਆਪਣੇ ਪੋਤਿਆਂ ਦੀ ਪਿੱਠ ਆਖਰੀ ਵਾਰ ਵੇਖ ਰਹੀ ਹੈ ਜੀ। ਉਧਰ ਸੂਬੇ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ। ਸਾਹਿਬਜ਼ਾਦਿਆਂ ਦੇ ਸਾਹਮਣੇ ਫਿਰ ਉਹੀਓ ਸਵਾਲ ਸਨ, ਪਰ ਸਾਹਿਬਜ਼ਾਦੇ ਆ ਜਿਹੜੇ ਉਹ ਆਪਣੇ ਧਰਮ ਉੱਤੇ ਅਡਿੱਗ ਰਹੇ। ਉਹਨੇ ਆਖਿਆ ਵੀ ਨਹੀਂ, ਅਸੀਂ ਆਪਣਾ ਧਰਮ ਨਹੀਂ ਛੱਡਾਂਗੇ। ਹੁਕਮ ਹੋ ਗਿਆ ਵੀ ਇਹਨਾਂ ਨੂੰ ਦੀਵਾਰ 'ਚ ਚਿਣ ਕੇ ਸ਼ਹੀਦ ਕੀਤਾ ਜਾਏ। ਨੀਹਾਂ ਪੁੱਟ ਲਈਆਂ ਗਈਆਂ ਦੀਵਾਰ ਖੜ੍ਹੀ ਕਰਨ ਵਾਸਤੇ। ਤੇ ਜਿਹੜੇ ਦੋ ਜਲਾਦ ਸਨ ਉਹ ਸਮਾਣੇ ਦੇ ਰਹਿਣ ਵਾਲੇ ਸਨ। ਸਮਾਣੇ ਸੈਯਦ ਲੋਕ ਰਹਿੰਦੇ ਸਨ। ਇੱਥੇ ਕਈ ਪਾਲਕੀਆਂ ਉੱਠਦੀਆਂ ਸਨ। ਸਿੱਖ ਇਤਿਹਾਸ ਨਾਲ ਸਮਾਣੇ ਦਾ ਬੜਾ ਡੂੰਘਾ ਸੰਬੰਧ ਹੈਗਾ ਹੈ ਜੀ।
ਮੰਨਿਆ ਜਾਂਦਾ ਵੀ ਜਿਹੜਾ ਕਾਜ਼ੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਔਰੰਗਜ਼ੇਬ ਦੀ ਚਿੱਠੀ ਲੈ ਕੇ ਆਇਆ ਸੀਗਾ, ਕੁਰਾਨ ਦੇ ਉੱਤੇ ਜਿਹੜਾ ਨੋਟ ਸੀ ਲਿਖਿਆ ਹੋਇਆ, ਉਹ ਵੀ ਸਮਾਣੇ ਦਾ ਸੀ। ਜਿਸ ਜਲਾਦ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਹੈ, ਜਲਾਲੂਦੀਨ, ਉਹ ਵੀ ਸਮਾਣੇ ਦਾ ਸੀ। ਤੇ ਫਿਰ ਜਿਹੜੇ ਇਹ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦ ਨੇ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਇਹ ਵੀ ਸਮਾਣੇ ਦੇ ਰਹਿਣ ਵਾਲੇ ਆ। ਉੱਥੇ ਨੀਹਾਂ ਦੇ ਵਿੱਚ ਖੜਾ ਕੇ ਦੀਵਾਰ ਚੁਣਨੀ ਸ਼ੁਰੂ ਕੀਤੀ ਗਈ ਸਾਹਿਬਜ਼ਾਦਿਆਂ ਦੇ ਉੱਪਰ ਸਰੀਰ ਢੱਕ ਦਿੱਤੇ ਗਏ ਦੀਵਾਰ ਦੇ ਅੰਦਰ। ਮੰਨਿਆ ਜਾਂਦਾ ਫਿਰ ਦੀਵਾਰ ਡਿੱਗ ਪਈ, ਉਹਦੀ ਕੋਈ ਵੀ ਵਜ੍ਹਾ ਹੋਵੇ, ਦੀਵਾਰ ਡਿੱਗ ਪਈ, ਸਾਹਿਬਜ਼ਾਦੇ ਬੇਹੋਸ਼ ਹੋ ਗਏ। ਜਦੋਂ ਥੋੜ੍ਹੀ ਬਹੁਤੀ ਉਹਨਾਂ ਨੂੰ ਹੋਸ਼ ਆਈ ਤੇ ਕਹਿੰਦੇ ਉਸ ਵਕਤ ਨਾ ਸਾਹਿਬਜ਼ਾਦਿਆਂ ਨੂੰ ਫੇਰ ਕਾਜ਼ੀ ਨੇ ਪੁੱਛਿਆ ਬਈ ਤੁਸੀਂ ਆਪਣਾ ਧਰਮ ਛੱਡਣ ਲਈ ਤਿਆਰ ਹੋ? ਉਹਨੂੰ ਲੱਗਾ ਵੀ ਸ਼ਾਇਦ ਹੁਣ ਇੰਨੀ ਤਕਲੀਫ ਤੋਂ ਬਾਅਦ ਤੇ ਤਿਆਰ ਹੋ ਜਾਣਗੇ ਨਾ, ਪਰ ਉਹਨੂੰ ਕੌਣ ਦੱਸੇ ਵੀ ਇਹ ਪੁੱਤ ਕਿਹਦੇ ਆ, ਪੋਤੇ ਕਿਹਦੇ ਆ। ਸਾਹਿਬਜ਼ਾਦਿਆਂ ਨੇ ਉਸੇ ਤਰ੍ਹਾਂ ਬੇਹੋਸ਼ੀ ਦੇ ਆਲਮ ਦੇ ਵਿੱਚ ਸਿਰ ਹਿਲਾ ਦਿੱਤਾ ਵੀ ਨਹੀਂ। ਤੇ ਉਸ ਵਕਤ ਕਾਜ਼ੀ ਨੇ ਫਤਵਾ ਦੇ ਦਿੱਤਾ ਵੀ ਇਹਨਾਂ ਨੂੰ ਜ਼ਿਬਾਹ ਕਰਕੇ ਮਾਰ ਦਿੱਤਾ ਜਾਏ। ਹਾਂ, ਉਹਨੇ ਮਾਰਨਾ ਸ਼ਬਦ ਵਰਤਿਆ, ਸਾਡੇ ਲਈ ਤੇ ਸ਼ਹੀਦ ਸ਼ਬਦ ਹੈ। ਉਸੇ ਵਕਤ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਸਾਹਿਬਜ਼ਾਦਿਆਂ ਦੀ ਛਾਤੀ ਤੇ ਗੋਡਾ ਰੱਖ ਲਿਆ। ਹੱਥ ਵਿੱਚ ਉਹਨਾਂ ਦੇ ਆਪਣਾ ਔਜ਼ਾਰ ਸੀਗਾ ਤਿੱਖਾ, ਕਿਤੇ ਉਹ ਖੰਡਾ ਲਿਖਿਆ ਹੈ, ਕਿਰਪਾਨ, ਚਾਕੂ, ਕੁਛ ਵੀ ਤੁਸੀਂ ਕਹਿ ਸਕਦੇ ਹੋ ਸੀਗਾ। ਉਹ ਉਹਨਾਂ ਨੇ ਸਾਹਿਬਜ਼ਾਦਿਆਂ ਦੀ ਸਾਹ ਰਗ ਉੱਤੇ ਚਲਾਇਆ। ਇਹ ਦਿਨ ਦਾ ਸਵਾ ਕੁ ਪਹਿਰ ਬਤੀਤ ਹੋਣ ਦਾ ਸਮਾਂ ਸੀ, ਕੋਈ ਦਸ ਕੁ ਵਜੇ ਦੇ ਕਰੀਬ ਆਪਾਂ ਕਹਿ ਸਕਦੇ ਹਾਂ, ਤੇਰਾਂ ਪੋਹ ਨੂੰ ਸਵੇਰੇ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਹੁਣਾਂ ਦਾ ਸਰੀਰ ਤੇ ਝੱਟੇ ਠੰਡਾ ਪੈ ਗਿਆ, ਪਰ ਸਾਡੀ ਤਾਰੀਖ ਦੱਸਦੀ ਹੈ ਕਿ ਬਾਬਾ ਫਤਿਹ ਸਿੰਘ ਹੁਣਾਂ ਦਾ ਸਰੀਰ ਕੋਈ ਬਾਰਾਂ ਤੇਰਾਂ ਮਿੰਟ ਉੱਥੇ ਤੜਫਦਾ ਰਿਹਾ ਹੈ। ਉਹਨੂੰ ਸਿਰਫ ਅਨੁਭਵ ਕੀਤਾ ਜਾ ਸਕਦਾ ਹੈ। ਉਧਰ ਦਾਦੀ ਮਾਂ ਵੀ ਸ਼ਹੀਦ ਹੋ ਗਈ। ਜਿਹੜੇ ਸਿੱਖ ਰਹਿੰਦੇ ਸਨ ਸਰਹੰਦ ਦੇ ਅੰਦਰ, ਉਹਨਾਂ ਨੇ ਰਾਬਤਾ ਕੀਤਾ।
ਲਿਖਤਾਂ 'ਚ ਜ਼ਿਕਰ ਆਉਂਦਾ ਹੈ ਟੋਡਰਮਲ ਹੁਣਾਂ ਦਾ, ਕਿਤੇ ਉਹਨਾਂ ਦੇ ਬੱਚਿਆਂ ਦਾ ਵੀ ਆਉਂਦਾ ਹੈ। ਇਹਨਾਂ ਨੇ ਰਾਬਤਾ ਕੀਤਾ ਵਜ਼ੀਰ ਖਾਂ ਤੱਕ, ਜ਼ਮੀਨ ਮੁੱਲ ਖਰੀਦ ਲਈ ਗਈ ਤੇ ਉੱਥੇ ਫਿਰ ਇਹਨਾਂ ਨੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ ਜਿਹੜਾ ਉਹ ਸੰਸਕਾਰ ਕੀਤਾ। ਬੜੀ ਵੱਡੀ ਘਾਲਣਾ ਹੈ ਇਤਿਹਾਸ ਦੀ ਇਹ। ਗੁਰੂ ਗੋਬਿੰਦ ਸਿੰਘ ਮਹਾਰਾਜ ਮੰਨਿਆ ਜਾਂਦਾ ਹੈ ਉਸ ਵਕਤ ਰਾਏਕੋਟ ਬੈਠੇ ਹੋਏ ਸਨ ਸੱਚੇ ਪਾਤਸ਼ਾਹ, ਜਦੋਂ ਉਹਨਾਂ ਨੂੰ ਆ ਕੇ ਖਬਰ ਮਿਲਦੀ ਹੈ ਮਾਤਾ ਜੀ ਦੀ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿਵੇਂ ਹੋਈ ਸਾਰੀ। ਤੇ ਸੱਚੇ ਪਾਤਸ਼ਾਹ ਨੇ ਉਦੋਂ ਜਦੋਂ ਬੂਟਾ ਪੁੱਟਿਆ ਉੱਥੇ ਕਾਈ ਦਾ, ਤੇ ਨਾਲ ਹੀ ਆਖਿਆ ਸੀ ਵੀ ਮੁਗਲਾਂ ਦੀ ਜੜ ਪੱਟੀ ਗਈ ਆ। ਸਿੱਖ ਤਵਾਰੀਖ ਦੀਆਂ ਬੜੀਆਂ ਵੱਡੀਆਂ ਘਟਨਾਵਾਂ ਨੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਵੀ ਪੰਜਾਬ ਦੀ ਧਰਤੀ ਉੱਤੇ ਆਇਆ ਤੇ ਉਹਨੇ ਇਹੋ ਗੱਲ ਆਖੀ ਆ ਵੀ ਸਿੱਖੋ, ਤੁਹਾਨੂੰ ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਨੀਹਾਂ ਆਵਾਜ਼ਾਂ ਮਾਰਦੀਆਂ ਨੇ। ਸਿੱਖ ਜਾਨ ਤਲੀ ਤੇ ਧਰ ਕੇ ਘਰਾਂ ਚੋਂ ਉੱਠ ਤੁਰੇ। ਉਹਨਾਂ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਸਿਜਦਾ ਕਰੀਏ। ਜਦੋਂ ਦਸਵੇਂ ਪਾਤਸ਼ਾਹ ਨੂੰ ਮਾਤਾਵਾਂ ਆ ਕੇ ਮਿਲੀਆਂ ਸਾਬੋ ਕੀ ਤਲਵੰਡੀ, ਪੁੱਛਿਆ ਬੱਚਿਆਂ ਦੇ ਬਾਰੇ, ਤੇ ਗੁਰੂ ਨੇ ਬੜੇ ਭਰੋਸੇ ਨਾਲ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਸਾਡੇ ਉੱਤੇ ਗੁਰੂ ਨੂੰ ਬੜਾ ਭਰੋਸਾ ਸੀ, ਸਾਡੀ ਖਾਤਰ ਉਹਨੇ ਆਪਣੇ ਚਾਰੇ ਪੁੱਤ ਵਾਰੇ। ਤੇ ਮਾਤਾਵਾਂ ਨੂੰ ਆਖਿਆ ਸੀ, ਤੁਹਾਡੀ ਝੋਲੀ ਵਿੱਚ ਮੈਂ ਹਜ਼ਾਰਾਂ ਪੁੱਤ ਪਾ ਦਿੱਤੇ ਹੈ। ਅੱਜ ਸਾਨੂੰ ਸਵੈ ਚਿੰਤਨ ਕਰਨ ਦੀ ਜ਼ਰੂਰਤ ਹੈ। ਸਾਡੇ ਵਿੱਚ ਕੋਈ ਉਹਦੇ ਪੁੱਤਰਾਂ ਵਰਗਾ ਹੈਗਾ? ਸਾਡੇ ਕਰਕੇ ਸਾਡੇ ਗੁਰੂ ਦਾ ਬਚਨ ਝੂਠਾ ਨਹੀਂ ਪੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।